ਬਾਹਰੋਂ ਦਿਖ ਰਹੇ ਨੇ, ਅੰਦਰੋਂ ਵੀ ਉਵੇਂ ਨਹੀਂ ਹੈਗੀਆਂ।
ਹਾਂ, ਮੈਂ ਕਹਿੰਦਾ ਇੰਜਨ ਗੇਅਰ ਦੀ ਵਗੈਰਾ ਓਕੇ ਨੇ, ਐਵੇਂ ਨਹੀਂ ਹੈਗਾ ਇਕੱਲੀ ਬਾਡੀ ਲਾਈਨ ਦੀਆਂ।
ਠੀਕ ਹੈ, ਕਾਗਜ਼ ਪੱਤਰਾਂ ਦੀ ਗਾਰੰਟੀ ਵੀ ਪੂਰੀ ਆਪਣੀ।
ਹਾਂਜੀ ਹਾਂ, ਫੁੱਲ ਗਾਰੰਟੀ ਵੀਰੇ ਆਪਣੀ।
ਬਈ ਇੱਕ ਚੀਜ਼ ਦੇਖੀ ਆ ਮੈਂ, ਜਿਹੜੀ ਮਰਜ਼ੀ ਬਈ ਗੱਡੀ ਆ ਕੇ ਚੈੱਕ ਕਰ ਲਿਓ ਯਾਰ, ਸਾਰਿਆਂ ਦੇ ਸ਼ੀਸ਼ੇ ਨਾਲ ਦੇ ਨੇ ਗੱਡੀਆਂ ਦੇ।
ਹਾਂਜੀ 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 ਹਾਂਜੀ
ਉਧਰ ਤੁਹਾਨੂੰ ਦਿਖਾਉਣਾ ਵੀ ਰਹਿ ਗਿਆ, ਉਧਰ ਵੀ ਸ਼ੀਸ਼ੇ ਬਾਈ ਨਾਲ ਦੇ ਨੇ ਗੱਡੀਆਂ ਦੇ।
ਹਾਂਜੀ
ਠੀਕ ਹੈ, ਹਰੇਕ ਗੱਡੀ ਦਾ ਬਾਈ ਸ਼ੀਸ਼ਾ ਨਾਲ ਦਾ ਮਿਲੂ ਉੱਥੇ ਤੁਹਾਨੂੰ।
ਹਾਂਜੀ।
ਇਹ ਬਾਈ ਕਿੰਨੇ ਦੀ ਮਿਲੂ ਐਨਓਸੀ ਨਾਲ?
ਇਹ ਵੀਰੇ ਦੋ ਲੱਖ ਪੰਤਾਲੀ ਹਜ਼ਾਰ ਦੀ ਦੇਵਾਂਗੇ ਐਨਓਸੀ ਦੇ ਨਾਲ।
ਦੋ ਲੱਖ ਪੰਤਾਲੀ ਹਜ਼ਾਰ ਦੀ। ਲੈ ਮਿੱਤਰੋ, ਓਰੀਜਨਲ ਗੱਡੀ ਆ, ਸਵਿਫਟ ਰਜਿਸਟਰਡ ਦੋ ਹਜ਼ਾਰ ਬਾਰਾਂ ਆ।
ਹਾਂਜੀ ਹਾਂਜੀ ਵੀਰੇ।
ਵੀਰੇ ਬੈਂਟੋ ਖੜੀ ਆ ਬਾਈ ਜੀ, ਕੀ ਗੱਲਬਾਤ ਆ, ਕੀ ਖਾਸੀਅਤ ਆ ਦੀ ਗੱਡੀ?
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਫਸਟ ਓਨਰ ਹੈ, ਪਹਿਲੇ ਨਾਮ ਦੀ ਕਾਰ ਹੈ।
ਪਹਿਲੇ ਨਾਂ ਦੀ ਆ।
ਹਾਂਜੀ ਹਾਂਜੀ।
ਲੈ ਮਿੱਤਰੋ, ਪਹਿਲੇ ਨਾਂ ਦੀ ਆ ਬੈਂਟੋ। ਬਾਈ ਯਾਰ ਹੈ ਵੀ ਬਹੁਤ ਨਾ ਯਾਰ ਗੱਡੀ ਦੀ
ਇਹ ਤਾਂ ਜਰਮਨ ਮੇਡ ਕਾਰਾਂ ਨੇ ਵੀਰੇ ਫਿਰ।
ਬਾਈ, ਐ ਵੀ ਪੂਰੀ ਤਸੱਲੀ ਆ ਗਈ ਗੱਡੀ ਦੀ।
ਹਾਂਜੀ, ਇਹ ਵੀਰੇ ਐਨਓਸੀ ਦੇ ਨਾਲ ਇੱਕੋ ਹੀ ਰੇਟ ਹੈ, ਛੋਟਾ ਜਿਹਾ ਰੇਟ ਹੈ, ਸਵਾ ਲੱਖ ਦੀ ਦੇ ਦਾਂਗੇ, ਨਵੇਂ ਟਾਇਰ ਦੀ ਕਾਰ ਦੇ।
ਸਵਾ ਲੱਖ ਦੀ ਕੇ ਦਸ ਬਾਰਾਂ ਮਾਡਲ।
ਹਾਂਜੀ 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 ਹਾਂਜੀ।
ਹੁਣ ਤੁਹਾਨੂੰ ਬਾਈ ਗੱਡੀ ਦਾ ਆਪਾਂ ਦੇਵਾਂਗੇ ਵੱਡੀ, ਪਰ ਰੇਟ ਜਮੀ ਥੋੜਾ ਆ। ਮੈਂ ਕਿਹਾ ਖੁੱਲਾ ਚੈਲੰਜ ਆ ਬਾਈ, ਕਿਤੋਂ ਨਹੀਂ ਮਿਲਣਾ ਹੈਗਾ ਰੇਟ। ਠੀਕ ਹੈ,
ਤਿੰਨ ਲੱਖ ਪੰਦਰਾਂ ਹਜ਼ਾਰ ਦੀ ਐਨਓਸੀ ਦੇ ਨਾਲ ਕਾਰ ਦਵਾਂਗੇ।
ਤਿੰਨ ਲੱਖ ਪੰਦਰਾਂ ਹਜ਼ਾਰ ਦੀ।
ਹਾਂਜੀ ਹਾਂਜੀ ਵੀਰੇ।
ਯਾਰ ਝੂਠ ਨਾ ਮਾਰਿਓ ਬਾਈ,
ਨਾ ਨਾ ਵੀਰੇ, ਰਿਐਲਿਟੀ ਹੈ।
ਜੇ ਕੋਈ ਬੰਦਾ ਪੈਸੇ ਲੈ ਕੇ ਆਇਆ ਦੇਣੀ ਪਊ ਗੱਡੀ ਇਹ।
ਹਾਂ, ਦੇ ਕੇ ਤੋਰਾਂਗੇ ਬਾਈ ਜ਼ਰੂਰ
ਬਈ ਆ ਸਕਰੀਨਸ਼ਾਟ ਕਰ ਲਿਓ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ ਬਈ ਇਹ Ertiga ਗੱਡੀ ਮਿਲ ਜੂ ਬਾਈ, ਕਿਤੋਂ ਨਹੀਂ ਮਿਲਣੀ ਹੈਗੀ। ਇਹ ਮਿੱਤਰੋ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ?
ਮੌਕੇ ਤੇ।
ਘੈਂਟ ਘੈਂਟ ਰੇਟਾਂ ਦੇ ਵਿੱਚ ਤੇ ਘੈਂਟ ਘੈਂਟ ਕਾਰਾਂ ਆਪਾਂ ਤੁਹਾਨੂੰ ਦਵਾਵਾਂਗੇ। ਅੱਜ ਆਪਾਂ ਜੀ ਖੜੇ ਆਂਗੇ ਖਾਲਸਾ ਕਾਰ ਬਾਜ਼ਾਰ ਮੂਨਕ, ਡਿਸਟ੍ਰਿਕਟ ਸੰਗਰੂਰ ਦਾ ਬਾਈ ਲਾਸਟ ਦੇ ਸ਼ਹਿਰ ਆ ਇਹ। ਤੇ ਬਾਕੀ ਬਾਈ ਜੀ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਕੀ ਹਾਲ ਆ ਬਾਈ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਵੀਰੇ।
ਵੀਰ ਜੀ ਆਪਣਾ ਪ੍ਰੋਪਰ ਲੋਕੇਸ਼ਨ ਕਿਹਦੀ ਹੈ, ਕਿੱਥੇ ਆ ਇਹ?
ਵੀਰੇ ਆਪਣਾ ਡਿਸਟ੍ਰਿਕਟ ਸੰਗਰੂਰ ਆ, ਟੋਹਾਣਾ ਰੋਡ, ਨਵੇਂ ਬੱਸ ਸਟੈਂਡ ਦੇ ਕੋਲ ਆਪਣਾ ਕਾਰ ਬਾਜ਼ਾਰ ਹੈ ਵੀਰੇ।
ਹੂੰ ਠੀਕ ਹੈ।
ਹਾਂਜੀ ਹਾਂਜੀ।
ਲੈ ਮਿੱਤਰੋ, ਆਹ ਨਾ ਜਿਹੜਾ ਰੋਡ ਆ ਬਾਈ, ਇਹ ਟੋਹਾਣੇ ਨੂੰ ਜਾਂਦਾ ਹੈਗਾ। ਠੀਕ ਹੈ ਜੀ, ਮੂਨਕ 'ਚ ਖੜੇ ਆ ਆਪਾਂ।
ਠੀਕ ਹੈ ਜੀ, ਮੂਨਕ ਸ਼ਹਿਰ।
ਤੇ ਬਾਈ ਜੀ ਆਪਣੇ ਕੋਲ ਜਿੰਨੀਆਂ ਵੀ ਕਾਰਾਂ ਨੇ ਏ ਵਨ ਕੰਡੀਸ਼ਨ ਦੀਆਂ ਕਾਰਾਂ ਨੇਗੀਆਂ, ਜਿਵੇਂ ਇਹ ਬਾਹਰੋਂ ਦਿਖ ਰਹੇ ਨੇ ਅੰਦਰੋਂ ਵੀ ਉਵੇਂ ਨੇਗੀਆਂ।
ਮੈਂ ਕਹਿੰਦਾ ਓਕੇ ਰਿਪੋਰਟਾਂ ਕਾਰਾਂ ਨੇ ਵੀਰੇ ਸਾਰੇ। ਹਾਂ, ਮੈਂ ਕਹਿੰਦਾ ਇੰਜਨ ਗੇਅਰ ਦੀ ਵਗੈਰਾ ਓਕੇ ਨੇ, ਐਵੇਂ ਨਹੀਂ ਹੈਗਾ ਇਕੱਲੀ ਬਾਡੀ ਲਾਈਨ ਦੀਆਂ।
ਠੀਕ ਹੈ, ਕਾਗਜ਼ ਪੱਤਰਾਂ ਦੀ ਗਾਰੰਟੀ ਵੀ ਪੂਰੀ ਆਪਣੀ।
ਹਾਂਜੀ ਹਾਂ, ਫੁੱਲ ਗਾਰੰਟੀ ਵੀਰੇ ਆਪਣੀ।
ਕਿੰਨੀਆਂ ਕਾਰਾਂ ਨੇ ਵੀਰੇ ਆਪਾਂ ਅੱਜ?
ਅੱਜ ਹੈਗੇ ਨੇ ਵੀਰੇ ਆਪਣੇ ਕੋਲ ਨੌ ਦਸ ਕਾਰਾਂ ਨੇ ਵੀਰੇ।
ਠੀਕ, ਕਰੀਏ ਫਿਰ ਸ਼ੁਰੂ। ਉਧਰ ਆਇਓ ਇੱਕ ਸਾਈਡ ਤੋਂ, ਆਪਾਂ ਤੁਹਾਨੂੰ ਡਿਜ਼ਾਇਰ ਦਿੰਨੇ ਹੈਗੇ ਬਾਈ, ਪੰਜਾਬ ਨੰਬਰ ਦੀ ਕਾਰ ਵੀ ਮਿਲ ਜੂ ਉੱਥੇ ਤੁਹਾਨੂੰ, ਤੇ ਰੇਟ ਵੀ ਪੂਰੇ ਬਾਈ ਧਮਾਕੇ ਦੇਵਾਂਗੇ, ਤੇ ਬਾਈ ਹਰਿਆਣਾ ਨੰਬਰ ਦੇ ਵੀ ਗੱਡੀਆਂ ਮਿਲ ਜਾਣਗੀਆਂ ਨਾ।
ਹਾਂਜੀ ਹਾਂਜੀ ਹਾਂਜੀ।
ਪਹਿਲੀ ਗੱਡੀ ਬਾਈ ਜੀ ਡਿਜ਼ਾਇਰ ਆ ਗਈ ਬਾਈ ਜੀ, ਕੀ ਡਿਟੇਲ ਆ ਦੀ, ਕੀ ਗੱਲਬਾਤ ਆ ਦੀ?
ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ, ਕੰਡੀਸ਼ਨ ਵਾਈਜ਼ ਕਾਰ ਬਿਲਕੁਲ ਨਵੀਂ ਹੈ ਵੀਰੇ।
ਅੱਛਾ ਵੀਰੇ, ਟਾਇਰ ਬਹੁਤ ਵਧੀਆ ਨੇ ਬਾਈ, ਕੰਡੀਸ਼ਨ ਬਹੁਤ ਸੋਹਣੀ ਆ ਬਾਈ ਗੱਡੀ ਦੀ, ਸਾਫ ਸੁਥਰੀ ਬਾਈ ਗੱਡੀ ਦੇ ਨਾ ਇਹ ਦੱਸ ਦੇ ਵੀ ਕੰਮ ਖਰਚਾ ਕੋਈ ਹੈਗਾ ਗੱਡੀ ਤੇ, ਕਦੇ ਇਹ ਨਾ ਹੋਵੇ ਉੱਥੇ ਖੜੀ ਰਹੇ ਰਸਤੇ 'ਚ।
ਹਾਂਜੀ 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 ਹਾਂਜੀ। ਦਸ ਰੁਪਈਏ ਦਾ ਵੀ ਨਹੀਂ ਹੈਗਾ ਵੀਰੇ। ਨਾ ਨਾ ਵੀਰੇ, ਜਮੀ ਓਕੇ ਰਿਪੋਰਟ ਹੈ ਕਾਰ।
ਠੀਕ ਆ ਬਾਈ, ਗੱਡੀ ਦਾ ਅੰਦਰੋਂ ਇੰਟੀਰੀਅਰ ਵੀ ਵਧੀਆ, ਸਕਰੀਨ ਲੱਗੀ ਹੋਈ ਆ, ਸੀਟ ਕਵਰ ਨਵੇਂ ਨੇ ਬਾਈ, ਪਿੱਛੋਂ ਵੀ ਬਾਈ ਦੇਖਾਂ ਨਾ ਬਾਈ ਬਹੁਤ ਸੋਹਣੀ ਆ ਬਾਈ ਪਿੱਛੋਂ ਵੀ ਗੱਡੀ ਹਨਾ।
ਹਾਂਜੀ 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 ਹਾਂਜੀ
ਹਰਿਆਣਾ ਨੰਬਰ ਦੀ ਆ, ਕਾਗਜ਼ ਪੱਤਰ ਮਿਲਣਗੇ, ਐਨਓਸੀ ਵਗੈਰਾ।
ਹਾਂਜੀ ਹਾਂਜੀ ਸਾਰਾ ਕੁਛ, ਸਾਰੇ ਪੇਪਰ ਕੰਪਲੀਟ ਨੇ ਵੀਰੇ, ਐਨਓਸੀ ਮਿਲੇਗੀ, ਜਿੱਥੋਂ ਦੀ ਕਹੋਗੇ ਉੱਥੋਂ ਦੀ ਐਨਓਸੀ ਕਟਵਾਵਾਂਗੇ।
ਠੀਕ ਹੈ, ਕਿੰਨਾ ਮਾਡਲ ਸੀ? ਚੌਦਾਂ।
ਦੋ ਹਜ਼ਾਰ ਚੌਦਾਂ ਮਾਡਲ
ਬਾਈ ਕਿੰਨੇ ਦੀ ਮਿਲੂ ਇਹ ਚੌਦਾਂ ਮਾਡਲ ਫਿਰ?
ਵੀਰੇ, ਇਹਦਾ ਧਮਾਕੇਦਾਰ ਰੇਟ 'ਚ ਹੀ ਦਵਾਂਗੇ ਕਾਰ ਆਪਾਂ, ਤਿੰਨ ਲੱਖ ਪੈਂਤੀ ਹਜ਼ਾਰ ਦੀ ਦੇ ਦਾਂਗੇ ਵੀਰੇ ਐਨਓਸੀ।
ਦੇ ਦਿਓ ਫਿਰ ਤਿੰਨ ਲੱਖ ਪੈਂਤੀ ਹਜ਼ਾਰ ਦੀ। ਲੈ ਮਿੱਤਰੋ, ਤਿੰਨ ਲੱਖ ਪੈਂਤੀ ਹਜ਼ਾਰ ਦੀ ਸਵਿਫਟ ਡਿਜ਼ਾਇਰ ਦੋ ਹਜ਼ਾਰ ਚੌਦਾਂ ਮਾਡਲ, ਹਰਿਆਣਾ ਨੰਬਰ ਦੀ ਕਾਰ ਆ ਬਾਈ, ਐਨਓਸੀ ਨਾਲ ਇਹ ਰੇਟ ਹੈਗਾ।
ਹਾਂਜੀ ਹਾਂਜੀ ਵੀਰੇ।
ਜੇ ਤੇ ਨੰਬਰ ਲਵਾਉਣਾ ਹੈ ਲੱਗ ਜੂਗਾ।
ਹਾਂਜੀ ਹਾਂਜੀ ਵੀਰੇ, ਨੰਬਰ ਲੱਗ ਜੂਗਾ।
ਲੈ ਮਿੱਤਰੋ, ਨੰਬਰ ਵੀ ਲੱਗ ਜੂ ਤੁਸੀਂ ਲਵਾਉਣਾ ਹੋਇਆਗਾ। ਠੀਕ ਹੈ, ਡੀਜ਼ਲ ਵੇਰੀਐਂਟ ਦੀ ਕਾਰ ਆ ਬਾਈ ਇਹ।
ਹਾਂਜੀ
ਬਾਕੀ ਗੱਲਬਾਤ ਕਰ ਲਿਓ, ਖਾਲਸਾ ਕਾਰ ਬਾਜ਼ਾਰ ਖੜੇ ਆਂਗੇ ਮੂਨਕ ਚ। ਬਾਕੀ ਜੇ ਵੀਡੀਓ ਬਾਈ ਵਧੀਆ ਲੱਗੂ ਨਾ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅੱਗੇ ਹੁਣ ਤੁਹਾਡੇ ਵਾਸਤੇ ਲੈ ਕੇ ਆਇਆ ਬਾਈ ਜੀ ਸਵਿਫਟ ਬਾਈ ਇਹ ਕਿਵੇਂ ਆ ਗੱਡੀ ਇਹ?
ਇਹ ਵੀਰੇ ਗਿਆਰਾਂ ਬਟੇ ਬਾਰਾਂ ਮਾਡਲ ਹੈ, ਸਾਰੀ ਜੈਨੂਅਨ ਪੇਂਟ ਦੀ ਕਾਰ ਹੈ ਬਿਲਕੁਲ।
ਠੀਕ ਹੈ, ਓਰੀਜਨਲ ਆ ਬਾਈ, ਦੇਖ ਲਓ ਬਾਈ।
ਹਾਂਜੀ ਹਾਂਜੀ। ਨਾ ਨਾ, ਓਰੀਜਨਲ ਹੈ ਵੀਰੇ।
ਬਾਈ ਕਹਿੰਦਾ ਓਰੀਜਨਲ ਕਾਰ ਆ। ਬਾਕੀ ਬਾਈ ਰੰਗ ਪੇਂਟ ਬਹੁਤ ਸੋਹਣਾ ਹੈਗਾ, ਚੈੱਕ ਕਰੋ ਬਾਈ ਗੱਡੀ ਦਾ ਨਾਲ ਦਾ ਰੰਗ ਪੇਂਟ ਆ ਗੱਡੀ ਦਾ। ਬਾਈ ਜੀ ਅੰਦਰੋਂ ਇੰਟੀਰੀਅਰ ਤੁਸੀਂ ਚੈੱਕ ਕਰੋ ਬਾਈ। ਬਾਰਾਂ ਰਜਿਸਟਰਡ ਆ ਨਾ ਵੀਰੇ ਇਹ, ਅਠਾਈ ਤੱਕ ਪਾਸਿੰਗ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਵੀਰੇ।
ਲੈ ਮਿੱਤਰੋ, ਅਠਾਈ ਤੱਕ ਪਾਸਿੰਗ ਆ ਗੱਡੀ ਬਾਈ ਜੀ, ਸੋਹਣੀ ਆ ਸਵਿਫਟ। ਨੰਬਰ ਕਿੱਥੇ ਦਾ ਬਾਈ ਇਹਦਾ?
ਇਹ ਵੀਰੇ ਐਚ ਆਰ ਛੱਬੀ ਗੁੜਗਾਉਂ ਦਾ, ਫਸਟ ਓਨਰ ਕਾਰ ਹੈ।
ਠੀਕ ਹੈ। ਲੈ ਮਿੱਤਰੋ, ਹਰਿਆਣਾ ਨੰਬਰ ਆ। ਬਾਕੀ ਵੀਰੇ ਟਾਇਰ ਟੂਰ ਬਹੁਤ ਸੋਹਣੇ ਨੇਗੇ ਸਾਰੀਆਂ ਗੱਡੀਆਂ ਦੇ ਵੀਰੇ, ਨਵੇਂ ਵਰਗੇ ਤਕਰੀਬਨ ਟਾਇਰ ਨੇਗੇ। ਇਹ ਬਾਈ ਜੀ ਕਿੰਨੇ ਦੀ ਮਿਲੂ ਐਨਓਸੀ ਨਾਲ?
ਇਹ ਵੀਰੇ ਦੋ ਲੱਖ ਪੰਤਾਲੀ ਹਜ਼ਾਰ ਦੀ ਦੇਵਾਂਗੇ ਐਨਓਸੀ ਦੇ ਨਾਲ।
ਦੋ ਲੱਖ ਪੰਤਾਲੀ ਹਜ਼ਾਰ ਦੀ। ਲੈ ਮਿੱਤਰੋ, ਓਰੀਜਨਲ ਗੱਡੀ ਆ ਸਵਿਫਟ, ਰਜਿਸਟਰਡ ਦੋ ਹਜ਼ਾਰ ਬਾਰਾਂ, ਦੋ ਲੱਖ ਪੰਤਾਲੀ ਹਜ਼ਾਰ ਦੀ, ਮੌਕੇ ਤੇ ਮਾਨਤਾਨ ਹੋਊਗਾ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ, ਕਰ ਦਾਂਗੇ ਵੀਰੇ।
ਲੈ ਮਿੱਤਰੋ, ਮੌਕੇ ਤੇ ਮਾਨਤਾਨ ਵੀ ਹੋ ਜਾਊਗਾ ਹਨਾ। ਬਾਕੀ ਵੀਰੇ ਗੱਲਬਾਤ ਕਰ ਲਿਓ। ਲੋਨ ਹੋ ਜੂ ਤੇ ਕਿ ਨਹੀਂ?
ਲੋਨ ਵੀਰੇ, ਲੋਨ ਨਹੀਂ ਹੋਣਾ ਵੀਰੇ ਇਸ ਤੇ।
ਲੋਨ ਬਾਰਾਂ ਮਾਡਲ ਤੋਂ ਉੱਪਰ ਹੋ ਜੂ ਨਾ ਵੀਰੇ।
ਹਾਂਜੀ, ਬਾਰਾਂ ਮਾਡਲ ਤੋਂ ਉੱਪਰ।
ਲੈ ਮਿੱਤਰੋ, ਬਾਰਾਂ ਮਾਡਲ ਤੋਂ ਉੱਪਰ ਲੋਨ ਵੀ ਹੋ ਜਾਊਗਾ।
ਹਾਂਜੀ।
ਅੱਗੇ ਬਹੁਤ ਵੀਰ ਕਹਿੰਦੇ ਨੇ ਸਾਨੂੰ ਵੀਰੇ ਵੈਂਟੋ ਚਾਹੀਦੀ ਆ ਪੰਜਾਬ ਨੰਬਰ 'ਚ। ਆ ਵੀਰੇ ਵੈਂਟੋ ਖੜੀ ਆ ਬਾਈ ਜੀ, ਕੀ ਗੱਲਬਾਤ ਆ, ਕੀ ਖਾਸੀਅਤ ਆ ਦੀ ਗੱਡੀ?
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਫਸਟ ਓਨਰ ਹੈ, ਪਹਿਲੇ ਨਾਮ ਦੀ ਕਾਰ ਹੈ।
ਪਹਿਲੇ ਨਾਂ ਦੀ ਆ।
ਹਾਂਜੀ ਹਾਂਜੀ।
ਲੈ ਮਿੱਤਰੋ, ਪਹਿਲੇ ਨਾਂ ਦੀ ਆ ਵੈਂਟੋ। ਬਈ ਯਾਰ ਹੈ ਵੀ ਬਹੁਤ ਨਾ ਯਾਰ ਗੱਡੀ ਦੀ
ਇਹ ਤਾਂ ਜਰਮਨ ਮੇਡ ਕਾਰਾਂ ਨੇ ਵੀਰੇ ਫਿਰ।
ਬਈ, ਐ ਵੀ ਪੂਰੀ ਤਸੱਲੀ ਆ ਗਈ ਗੱਡੀ ਦੀ।
ਹਾਂਜੀ ਹਾਂ।
ਦੋ ਹਜ਼ਾਰ ਗਿਆਰਾਂ ਫਸਟ ਓਨਰ ਦੀ ਕਾਰ ਆ ਬਾਈ, ਗੱਡੀ ਅੰਦਰੋਂ ਬਹੁਤ ਸੋਹਣੀ ਹੈਗੀ ਬਾਈ। ਜਿਹਨੇ ਵੋਲਕਸਵੈਗਨ ਦੀ ਗੱਡੀ ਚਲਾ ਲਈ, ਮੈਂ ਕਿਹਾ ਦੂਜੀ ਗੱਡੀ ਨੂੰ ਹੱਥ ਨਹੀਂ ਪਾਉਂਦਾ ਜਲਦੀ ਬੰਦਾ ਉਹ।
ਨਾ ਨਾ, ਸਵਿਫਟ ਸੁਵਿਫਟ ਤਾਂ ਭੁੱਲ ਜਾਂਦਾ ਅਗਲਾ।
ਠੀਕ ਹੈ ਬਾਈ, ਘੈਂਟ ਕਾਰ ਆ, ਡਿੱਗੀ ਵਾਲੀ ਕਾਰ ਆ ਵੈਂਟੋ।
ਹਾਂਜੀ।
ਤੇ ਬਾਈ ਜੀ ਗੱਡੀ ਤੇ ਕੋਈ ਕੰਮ ਖਰਚਾ ਤੇ
ਕੋਈ ਕੰਮ ਖਰਚਾ ਨਹੀਂ ਵੀਰੇ।
ਰੁਪਈਆ ਤਾਂ ਨਹੀਂ ਲੱਗਦਾ ਕੋਈ?
ਨਹੀਂ ਨਹੀਂ ਵੀਰੇ, ਕੁਛ ਨਹੀਂ ਕਰਾਉਣਾ।
ਇੰਜਨ ਗੇਅਰ ਕਿਵੇਂ ਆ ਤੇ ਜਮਾ ਦਾਣੇ ਤੇ ਪੂਰਾ?
ਇੰਜਨ ਗੇਅਰ ਦੀ ਬਿਲਕੁਲ ਓਕੇ। ਹਾਂਜੀ ਹਾਂਜੀ।
ਕਿੰਨੇ ਦੀ ਮਿਲੂ ਫਿਰ ਇਹ?
ਰੇਟ ਵੀਰੇ ਦੋ ਲੱਖ ਪੱਚੀ ਹਜ਼ਾਰ ਦੀ ਦੇ ਦਾਂਗੇ ਲਾਸਟ।
ਦੋ ਲੱਖ ਪੱਚੀ ਹਜ਼ਾਰ ਦੀ। ਲੈ ਮਿੱਤਰੋ, ਦੋ ਲੱਖ ਪੱਚੀ ਹਜ਼ਾਰ ਦੀ ਪੰਜਾਬ ਨੰਬਰ ਦੀ ਵੈਂਟੋ ਗੱਡੀ ਲੈ ਜਾਓ ਮੇਰਾ ਵੀਰ।
ਹਾਂਜੀ ਹਾਂਜੀ ਵੀਰੇ।
ਛਿਆਸੀ ਸੌ ਨੰਬਰ ਆ, ਪਟਿਆਲੇ ਦਾ ਨੰਬਰ ਆ, ਨਾਂ ਨੂੰ ਤੁਹਾਡੇ ਹੋ ਜੂ ਬਾਈ। ਪਾਸਿੰਗ ਪਈ ਹੈਗੀ ਛੱਬੀ ਤੱਕ ਆ ਨਾ ਵੀਰੇ?
ਹਾਂਜੀ ਹਾਂਜੀ।
ਠੀਕ ਹੈ, ਛੱਬੀ ਤੱਕ ਕੰਪਨੀ ਵਾਲੀ ਪਹਿਲਾਂ ਵਾਲੀ ਤਕਰੀਬਨ ਪਈ ਆ ਪਾਸਿੰਗ।
ਹਾਂਜੀ ਹਾਂਜੀ ਹਾਂਜੀ।
ਅੱਗੇ ਆ ਗਈ ਪੋਲੋ ਬਾਈ। ਪੋਲੋ ਤੇ ਵੈਂਟੋ ਅੱਜ ਕੱਲ ਮਾਰਕੀਟ ਦੇ ਵਿੱਚ ਦਿਸ ਨਹੀਂ ਰਹੀਆਂ, ਪਰ ਤੁਹਾਨੂੰ ਖਾਲਸਾ ਕਾਰ ਬਾਜ਼ਾਰ ਤੇ ਵੀਰੇ ਗੱਡੀ ਮਿਲ ਜੂਗੀ। ਬਾਈ ਡਿਟੇਲ ਕਿਆ ਗੱਡੀ ਦੀ?
ਵੀਰੇ ਦੋ ਹਜ਼ਾਰ ਬਾਰਾਂ ਮਾਡਲ ਹੈ, ਫਸਟ ਓਨਰ ਹੈ, ਕਾਰ ਬਿਲਕੁਲ ਨਵੀਂ ਹੈ ਵੀਰੇ।
ਹਾਂ, ਕਤੇ ਨਾ ਹੋਵੇ ਵੀਰੇ ਗੱਲਾਂ ਹੀ ਰਹਿ ਜਾਣਾ।
ਨਾ ਨਾ ਵੀਰੇ, ਨਵੀਂ, ਜਿਹੜਾ ਬੰਦਾ ਲੈ ਗਿਆ ਯਾਦ ਕਰੇਗਾ ਵੀ ਖਾਲਸਾ ਕਾਰ ਬਾਜ਼ਾਰ ਤੋਂ ਕਾਰ ਲਈ ਸੀ।
ਲੈ ਮਿੱਤਰੋ, ਯਾਦ ਕਰੋਗੇ, ਬਾਈ ਕਹਿੰਦਾ ਵੀ ਪਤਾ ਲੱਗੂ ਵੀ ਹਾਂ ਚੱਲਦੀ ਗੱਡੀ ਦਾ। ਤੇ ਬਾਈ ਜੀ ਬਾਰਾਂ ਮਾਡਲ ਆ ਇਹ, ਇੰਜਨ ਗੇਅਰ ਦੀ ਜਮਾ ਓਕੇ, ਤਸੱਲੀ ਆ ਦੀ।
ਹਾਂਜੀ ਹਾਂਜੀ। ਬਿਲਕੁਲ ਨਵੀਂ ਵੀਰੇ। ਹਾਂਜੀ ਹਾਂਜੀ, ਫੁੱਲ ਗਾਰੰਟੀ ਹੈ ਆਪਣੀ।
ਲੈ ਮਿੱਤਰੋ, ਫੁੱਲ ਗਾਰੰਟੀ ਆ, ਬਾਈ ਕਹਿੰਦਾ ਯਾਦ ਰੱਖੋਗੇ ਬਾਈ ਜਿਹੜਾ ਵੀਰ ਗੱਡੀ ਲੈ ਕੇ ਜਾਊ ਬਾਰਾਂ ਮਾਡਲ ਪੋਲੋ। ਬਾਈ ਜੀ ਕਿੰਨੇ ਦੀ ਗੱਡੀ ਮਿਲੂ ਇਹ?
ਇਹ ਵੀਰੇ ਇੱਕ ਲੱਖ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਲਾਸਟ ਹੈ।
ਇੱਕ ਲੱਖ ਪਚਾਨਵੇਂ ਹਜ਼ਾਰ ਦੀ।
ਹਾਂਜੀ ਹਾਂਜੀ।
ਲੈ ਮਿੱਤਰੋ, ਇੱਕ ਲੱਖ ਪਚਾਨਵੇਂ ਹਜ਼ਾਰ ਦੀ ਗੱਡੀ ਮਿਲ ਜੂ ਬਾਈ, ਦੋ ਹਜ਼ਾਰ ਬਾਰਾਂ ਮਾਡਲ ਪੋਲੋ। ਬਾਕੀ ਵੀਰੇ ਗੱਲਬਾਤ ਤੁਸੀਂ ਕਰ ਲਿਓ। ਹੁਣ ਜੇ ਕਿਸੇ ਵੀਰ ਨੇ ਘੱਟ ਪੈਸਿਆਂ ਦੇ ਵਿੱਚ ਬਈ ਗੱਡੀਆਂ ਲੈਣੀਆਂ ਨੇ, ਉਹ ਵੀ ਖੜੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਅੱਗੇ ਇੱਕ ਵੱਡੀ ਵੀ ਗੱਡੀ ਖੜੀ ਆ ਨਾ ਵੀਰੇ ਪਿੱਛੇ, ਪਰ ਰੇਟ ਉਹਦਾ ਵੀ ਛੋਟਾ ਜਿਹਾ ਹੋਊਗਾ। ਇਹਦੀ ਕੀ ਗੱਲਬਾਤ ਆ ਬਾਈ ਆਈ ਟੈਨ ਦੀ? ਇਹ
ਤੇ ਵੀਰੇ ਦੋ ਹਜ਼ਾਰ ਦਸ ਮਾਡਲ ਹੈ, ਨਵੀਂ ਸ਼ੇਪ ਦੀ ਹੈ, ਸਾਰੀ ਓਰੀਜਨਲ ਪੇਂਟ ਦੀ ਕਾਰ ਹੈ ਵੀਰੇ।
ਠੀਕ ਹੈ, ਪੱਕੀ ਗੱਲ ਆ ਬਾਈ?
ਹਾਂਜੀ ਹਾਂਜੀ, ਫਸਟ ਓਨਰ ਹੈ।
ਠੀਕ ਹੈ। ਲੈ ਮਿੱਤਰੋ, ਦੋ ਹਜ਼ਾਰ ਦਸ ਗਿਆਰਾਂ ਦਸ ਮਾਡਲ ਬਾਈ, ਸਾਰੀ ਓਰੀਜਨਲ ਆ ਗਈ, ਨਵੀਂ ਸ਼ੇਪ ਦੀ ਕਾਰ ਆ ਬਾਈ, ਚੈੱਕ ਕਰੋ।
ਹਾਂਜੀ, ਦਸ ਮਾਡਲ ਜੀ, ਨਵੀਂ ਸ਼ੇਪ ਦੀ ਵੀਰੇ।
ਆਈ ਟੈਨ ਆ ਗਈ ਬਾਈ।
ਤੇ ਬਾਈ ਗੱਡੀ ਦੇ ਤੇ ਕਾਗਜ਼ ਪੱਤਰ, ਇੰਜਨ ਗੇਅਰ।
ਸਾਰਾ ਕੁਝ ਮਿਲੇਗਾ ਵੀਰੇ, ਐਨਓਸੀ ਮਿਲੇਗੀ, ਨਵੀਂ ਵੀਰੇ ਜਮੀ ਬਿਲਕੁਲ।
ਲੈ ਮਿੱਤਰੋ, ਨਵੀਂ ਗੱਡੀ ਹੈਗੀ, ਸੋਹਣੀ ਆ ਬਾਈ, ਸਾਫ ਸੁਥਰੀ ਕਾਰ ਆ ਨਾ।
ਹਾਂਜੀ ਹਾਂਜੀ।
ਬਾਕੀ ਜੇ ਕੋਈ ਵੀਰ ਕਹੇ ਵੀ ਆਪਦਾ ਮਕੈਨਿਕ ਲਿਆ ਲਿਆ ਸਕਦਾ।
ਮੈਂ ਕਹਿੰਦਾ ਚੈੱਕ ਕਰਾ ਕੇ ਤਸੱਲੀ ਕਰਕੇ ਲੈ ਕੇ ਜਾਏ ਬਈ ਆਪਦੀ।
ਠੀਕ ਹੈ ਮਿੱਤਰੋ, ਉਹਦੀ ਤਸੱਲੀ ਕਰਕੇ ਲੈ ਕੇ ਜਾਇਓ।
ਹਾਂਜੀ ਹਾਂਜੀ।
ਮੇਨ ਗੱਲ, ਏਸੀ ਚੱਲਦਾ ਤਾਂ ਹੁਣ?
ਸਾਰਾ ਕੁਝ ਚੱਲਦਾ ਵੀਰੇ, ਕੱਲਾ ਕੱਲਾ ਫੰਕਸ਼ਨ ਸਾਰਾ ਵਰਕਿੰਗ ਹੈ।
ਠੀਕ ਹੈ। ਟਾਇਰ ਟੂਰ ਵੀ ਵਧੀਆ ਨੇ ਬਾਈ।
ਨਵੇਂ ਟਾਇਰ ਨੇ ਵੀਰੇ।
ਕਿੰਨੇ ਦੀ ਮਿਲੂ ਬਾਈ ਇਹ?
ਇਹ ਵੀਰੇ ਐਨਓਸੀ ਦੇ ਨਾਲ ਦਵਾਂਗੇ ਇੱਕ ਲੱਖ ਅੜਤਾਲੀ ਹਜ਼ਾਰ ਦੀ।
ਇੱਕ ਲੱਖ ਅੜਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਲੈ ਮਿੱਤਰੋ, ਇੱਕ ਲੱਖ ਅੜਤਾਲੀ ਹਜ਼ਾਰ ਦੀ ਐਨਓਸੀ ਨਾਲ ਬਾਈ ਗੱਡੀ ਮਿਲ ਜੂ, ਨਵੀਂ ਸ਼ੇਪ ਵਾਲੀ ਆਈਟਨ ਆ ਇਹ। ਜੇ ਕਿਸੇ ਵੀਰ ਨੇ ਲੈਣੀ ਨਾ ਗੱਡੀ ਬਾਈ, ਸਾਰੀ ਰੀਜਨਲ ਆ, ਠੀਕ ਹੈ।
ਹਾਂਜੀ ਹਾਂਜੀ।
ਪੈਟਰੋਲ ਵੇਰੀਐਂਟ ਦੀ ਗੱਡੀ ਆ ਮੇਰਾ ਵੀਰ, ਘੈਂਟ ਕਾਰ ਆ ਬਾਈ। ਮੇਰਾ ਵੀਰ ਅੱਖਾਂ ਬੰਦ ਕਰਕੇ ਲੈ ਜਾਓ ਮੇਰਾ ਵੀਰ ਹਨਾ। ਟੈਸਟ ਡਰਾਈਵ ਦੀ ਲੋੜ ਆ ਇਹਨੂੰ ਗੱਡੀ ਨਾਲ ਬੋਲਾਂ?
ਹੈ ਜੀ।
ਟੈਸਟ ਡਰਾਈਵ ਦੀ ਲੋੜ ਹੈਗੀ?
ਹਾਂ, ਮੈਂ ਕਹਿੰਦਾ ਓਕੇ ਸਭ ਰਿਪੋਰਟ।
ਠੀਕ ਹੈ ਬਾਈ, ਚੈੱਕ ਕਰ ਲਿਓ ਮੇਰਾ ਵੀਰ ਆ ਕੇ ਹਨਾ।
ਹਾਂਜੀ।
ਅੱਗੇ ਆ ਗਈ ਵੀਰੇ ਇੱਧਰ।
ਇਹਦਾ ਵੀਰੇ ਫੋਨ ਤੇ ਹੀ ਬੁੱਕ ਕਰ ਲਏ ਬੰਦਾ, ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ। ਲੈ ਮਿੱਤਰੋ, ਫੋਨ ਤੇ ਬੁੱਕ ਕਰ ਲਓ, ਬਾਈ ਕਹਿੰਦਾ ਵੀ ਆਪਣੀ ਗਾਰੰਟੀ ਆ ਪੂਰੀ ਹਨਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਬਾਈ ਘੈਂਟ ਆ ਯਾਰ, ਸੋਹਣੀ ਆ ਕਾਰ ਹਨਾ।
ਨਵੀਂ ਕਾਰ ਹੈ।
ਅੱਗੇ ਹੁਣ ਤੁਹਾਨੂੰ ਦਿਖਾਉਂਦੇ ਆ ਵੀਰੇ ਆਲਟੋ ਗੱਡੀ, ਇਹਦੀ ਕੀ ਡਿਟੇਲ ਆ ਬਾਈ ਜੀ?
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਹੁਣ ਤੱਕ ਦੀ ਸਾਰੀ ਓਰੀਜਨਲ ਹੈ ਪੇਂਟ ਦੀ।
ਇਹ ਵੀ ਰੀਜਨਲ ਆ ਬਾਈ।
ਹਾਂਜੀ ਹਾਂਜੀ।
ਲੈ ਮਿੱਤਰੋ, ਦੋ ਹਜ਼ਾਰ ਦਸ ਗਿਆਰਾਂ ਮਾਡਲ, ਲਾਈਵ ਵੀਲ ਟਾਇਰ ਲੱਗੇ ਹੋਏ ਨੇ ਬਾਈ ਗੱਡੀ ਨੂੰ।
ਗਿਆਰਾਂ ਮਾਡਲ ਜੀ। ਹਾਂਜੀ ਹਾਂਜੀ।
ਗੱਡੀ ਦੇ ਬਾਈ ਸ਼ੀਟ ਕਵਰ ਵੀ ਨਵੇਂ ਨੇ ਨਾ,
ਅਗਲੀਆਂ ਦੋਵੇਂ ਵਿੰਡੋਆਂ ਪਾਵਰ ਨੇ ਵੀਰੇ ਕੰਪਨੀ 'ਚ ਹੀ।
ਕੰਪਨੀ ਚੋਂ ਹੀ ਨੇ ਵੀਰੇ ਇਹ।
ਹਾਂਜੀ ਹਾਂਜੀ।
ਲੈ ਮਿੱਤਰੋ, ਫਰੰਟ ਵਾਲਿਆਂ ਵਿੰਡੋ ਪਾਵਰ ਨੇ ਕੰਪਨੀ ਚੋਂ। ਗੱਡੀ ਸਾਰੀ ਓਰੀਜਨਲ ਆ, ਦੋ ਹਜ਼ਾਰ ਗਿਆਰਾਂ ਮਾਡਲ ਆ, L X I, power steering ਵਾਲੀ ਵੀਰੇ ਗੱਡੀ ਆ ਇਹ, ਘੈਂਟ ਕਾਰ ਆ ਗਈ।
ਹਾਂਜੀ ਹਾਂਜੀ।
ਤੇ ਬਾਈ ਫਰੰਟ ਸ਼ੀਸ਼ਾ ਵੀ ਗੱਡੀ ਦਾ ਨਾਲ ਦਾ ਨਾ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਤੇ ਬਾਈ ਜੀ ਕਿੰਨੇ ਦੀ ਮਿਲੂ ਐਨਓਸੀ ਨਾਲ ਇਹ?
ਇਹ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਦੇ ਦਾਂਗੇ ਆਪਾਂ।
ਇੱਕ ਲੱਖ ਪੰਦਰਾਂ ਹਜ਼ਾਰ ਦੀ। ਲੈ ਮਿੱਤਰੋ, ਇੱਕ ਲੱਖ ਪੰਦਰਾਂ ਹਜ਼ਾਰ ਦੀ ਦੋ ਹਜ਼ਾਰ ਗਿਆਰਾਂ ਮਾਡਲ ਆਲਟੋ।
ਹਾਂਜੀ ਹਾਂਜੀ ਵੀਰੇ। ਗਿਆਰਾਂ ਮਾਡਲ।
ਗੱਲਬਾਤ ਬਾਈ ਕਰ ਲਿਓ ਤੁਸੀਂ। ਅੱਗੇ ਹੁਣ ਜੇ ਕਿਸੇ ਵੀਰ ਨੇ ਘੱਟ ਪੈਸਿਆਂ ਦੇ ਵਿੱਚ ਕੇ ਟਨ ਲੈਣੀ ਆ ਤਾਂ ਬਾਈ ਕੇ ਟਨ ਵੀ ਮਿਲ ਜੂ। ਇਹਦੀ ਕੀ ਗੱਲਬਾਤ ਆ ਬਾਈ ਜੀ?
ਇਹ ਵੀਰੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਲਾਸਟ ਮਹੀਨੇ ਦੀ, ਸਾਰੀ ਓਰੀਜਨਲ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ ਵੀਰੇ।
ਅੱਛਾ, ਠੀਕ ਹੈ। ਰਜਿਸਟਰਡ ਬਾਰਾਂ ਹੈਗੀ ਆ ਇਹ?
ਹਾਂਜੀ ਹਾਂਜੀ।
ਲੈ ਮਿੱਤਰੋ, ਦੋ ਹਜ਼ਾਰ ਬਾਰਾਂ ਰਜਿਸਟਰਡ ਆ, ਹੈਗੀ ਗਿਆਰਾਂ ਗੀ।
ਹਾਂਜੀ ਹਾਂਜੀ।
ਤੇ ਬਾਈ ਗੱਡੀ ਦਾ ਇੰਟੀਰੀਅਰ ਵੀ ਵਧੀਆ ਪਿਆਗਾ, ਸਾਫ਼ ਆ ਗਈ। V X I ਵਾਲਾ ਮਾਡਲ ਆ ਨਾ ਵੀਰੇ?
ਹਾਂਜੀ ਹਾਂਜੀ, ਫਸਟ ਓਨਰ ਹੈ ਵੀਰੇ।
ਫਸਟ ਓਨਰ ਆ ਵੀ, ਚੈੱਕ ਕਰੋ ਗੱਡੀ ਦੇ ਬਾਈ ਟਾਇਰ ਟੂਰ ਵੀ ਵਧੀਆ ਨੇਗੇ, ਸੋਹਣੀ ਕਾਰ ਆ ਗਈ।
ਹਾਂਜੀ ਹਾਂਜੀ।
ਬਾਰਾਂ ਰਜਿਸਟਰਡ ਦੇ ਹਿਸਾਬ ਨਾਲ ਮਤਲਬ ਸਤਾਈ ਅਠਾਈ ਤੱਕ ਪਾਸ ਆ ਨਾ, ਅਠਾਈ ਤੱਕ, ਮਤਲਬ ਸਤਾਈ ਤੱਕ।
ਹਾਂਜੀ ਹਾਂ ਹਾਂਜੀ ਹਾਂਜੀ।
ਕਿੰਨੇ ਦੀ ਬਾਈ ਮਿਲੂ ਇਹ ਗੱਡੀ?
ਇਹ ਵੀਰੇ ਐਨਓਸੀ ਦੇ ਨਾਲ ਇੱਕੋ ਹੀ ਰੇਟ ਹੈ, ਛੋਟਾ ਜਿਹਾ ਰੇਟ ਹੈ, ਸਵਾ ਲੱਖ ਦੀ ਦੇ ਦਾਂਗੇ, ਨਵੇਂ ਟਾਇਰ ਦੀ ਕਾਰ ਦੇ ਵਿੱਚ।
ਸਵਾ ਲੱਖ ਦੀ ਕੇ ਟੈਨ ਬਾਰਾਂ ਮਾਡਲ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਲੈ ਮਿੱਤਰੋ, ਸਵਾ ਲੱਖ ਦੀ ਬਾਰਾਂ ਰਜਿਸਟਰਡ ਕਾਰ ਬਾਈ ਮਿਲ ਜੂ, ਆਲਟੋ ਕੇ ਟੈਨ, ਘੈਂਟ ਕਾਰ ਆ। ਅੱਗੇ ਹੁਣ ਤੁਹਾਨੂੰ ਤੋਹਫੇ ਹੋਰ ਵੀ ਦਿਖਾਉਣੇ ਆਗੇ। ਚਿੱਟੀ ਵੀ ਖੜੀ ਆ ਇੱਧਰ, ਜੇ ਚਿੱਟੀ ਆਲਟੋ ਲੈਣੀ ਹੈਗੀ। ਆ ਆ ਗਈ ਬਾਈ, ਘੈਂਟ ਰੇਟ ਦੇ ਦੀ ਇਹਦਾ। ਕੀ ਗੱਲਬਾਤ ਆ ਬਾਈ ਇਹਦੀ?
ਇਹ ਵੀਰੇ ਦੋ ਹਜ਼ਾਰ ਦਸ ਮਾਡਲ ਹੈ, ਇਹ ਵੀ ਕਾਰ ਫਸਟ ਓਨਰ ਹੈ।
ਹੂੰ ਬਾਈ ਇੱਕ ਚੀਜ਼ ਦੇਖੀ ਆ ਮੈਂ, ਜਿਹੜੀ ਮਰਜ਼ੀ ਬਾਈ ਗੱਡੀ ਆ ਕੇ ਚੈੱਕ ਕਰ ਲਿਓ ਯਾਰ, ਸਾਰਿਆਂ ਦੇ ਸ਼ੀਸ਼ੇ ਨਾਲ ਦੇ ਨੇ ਗੱਡੀਆਂ ਦੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਧਰ ਤੁਹਾਨੂੰ ਦਿਖਾਉਣਾ ਵੀ ਰਹਿ ਗਿਆ, ਉਧਰ ਵੀ ਸ਼ੀਸ਼ੇ ਬਾਈ ਨਾਲ ਦੇ ਨੇ ਗੱਡੀਆਂ ਦੇ, ਠੀਕ ਹੈ।
ਹਾਂਜੀ
ਹਰੇਕ ਗੱਡੀ ਦਾ ਬਾਈ ਸ਼ੀਸ਼ਾ ਨਾਲ ਦਾ ਮਿਲੂ ਉੱਥੇ ਤੁਹਾਨੂੰ।
ਹਾਂਜੀ।
ਕਿੰਨਾ ਮਾਡਲ ਬਾਈ, ਕੀ ਗੱਲਬਾਤ ਇਹਦੀ?
ਇਹ ਦਸ ਮਾਡਲ ਹੈ ਵੀਰੇ, ਫਸਟ ਓਨਰ ਹੈ।
ਹੂੰ ਟਾਇਰ ਇਹਦੇ ਵੀ ਨਵੇਂ ਨੇ ਨਾ?
ਹਾਂ, ਨਵੇਂ ਟਾਇਰ ਵੀਰੇ।
ਟਾਇਰ ਬਾਈ ਨਵੇਂ ਨੇ, ਗੱਡੀ ਇਹ ਵੀ ਘੈਂਟ ਆ ਬਾਈ, ਚੈੱਕ ਕਰੋ ਬਾਈ। ਜੇ ਕਿਸੇ ਵੀਰ ਨੇ ਆਲਟੋ ਚਾਹ ਬੰਨਣਾ ਕੋਈ ਵੀ ਜੇ ਚਿੱਟੇ ਰੰਗ ਦੇ ਵਿੱਚ ਲੈਣੀ ਆ ਤਾਂ ਮੇਰਾ ਵੀਰ ਚੁੱਪ ਕਰਕੇ ਆ ਲੈ ਜਾਓ। ਵੀਰੇ, ਇਹਦਾ ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ ਕਿ ਇੰਜਨ ਗੇਅਰ ਦੀ?
ਨਹੀਂ ਨਹੀਂ ਵੀਰੇ, ਜ਼ਿੰਮੇਵਾਰੀ ਹੈ ਹਰੇਕ ਚੀਜ਼ ਦੀ।
ਹਰੇਕ ਚੀਜ਼ ਦੀ ਜ਼ਿੰਮੇਵਾਰੀ ਆ।
ਹਾਂਜੀ ਹਾਂਜੀ ਵੀਰੇ।
ਲੈ ਮਿੱਤਰੋ, ਜ਼ਿੰਮੇਵਾਰੀ ਪੂਰੀ ਆ। ਦਸ ਮਾਡਲ ਆ ਨਾ ਇਹ?
ਦਸ ਮਾਡਲ ਵੀਰੇ।
ਦਸ ਮਾਡਲ ਕਿੰਨੇ ਦੀ ਮਿਲੂ ਬਾਈ, ਇੱਕੋ ਹੀ ਰੇਟ ਆ?
ਇਹ ਵੀਰੇ ਇੱਕ ਲੱਖ ਪੰਦਰਾਂ ਹਜ਼ਾਰ ਦੇ ਦਾਂਗੇ ਐਨਓਸੀ ਦੇ ਨਾਲ।
ਇੱਕ ਲੱਖ ਪੰਦਰਾਂ ਹਜ਼ਾਰ ਦੀ। ਲੈ ਮਿੱਤਰੋ, ਦਸ ਮਾਡਲ ਐਨਓਸੀ ਨਾਲ ਇੱਕ ਲੱਖ ਪੰਦਰਾਂ ਹਜ਼ਾਰ ਦੀ ਗੱਡੀ ਮਿਲ ਜੂ।
ਹਾਂਜੀ ਹਾਂਜੀ ਵੀਰੇ।
ਹੁਣ ਤੁਹਾਨੂੰ ਬਾਈ ਗੱਡੀ ਦਾ ਆਪਾਂ ਦੇਵਾਂਗੇ ਵੱਡੀ, ਪਰ ਰੇਟ ਜਮੀ ਥੋੜਾ ਆ। ਮੈਂ ਕਿਹਾ ਖੁੱਲਾ ਚੈਲੰਜ ਆ ਬਾਈ, ਕਿਤੋਂ ਨਹੀਂ ਮਿਲਣਾ ਹੈਗਾ ਰੇਟ। ਠੀਕ ਹੈ ਬਾਈ ਜੀ, ਕੀ ਗੱਲਬਾਤ ਹੈ ਦੀ?
ਇਹ ਵੀਰੇ ਦੋ ਹਜ਼ਾਰ ਚੌਦਾਂ ਮਾਡਲ ਹੈ।
ਹੂੰ
ਸਟੈਂਡ ਵਾਲੇ ਭਰਾਵਾਂ ਵਾਸਤੇ ਤੋਹਫਾ ਹੀ ਲੈ ਕੇ ਆ ਗਏ ਅੱਜ ਆਪਾਂ।
ਲੈ ਮਿੱਤਰੋ, ਜੇ ਕਿਸੇ ਕੋਈ ਵੀਰ ਕਹਿੰਦਾ ਨਾ ਵੀ ਸਾਨੂੰ ਨੋਵਾ ਚਾਹੀਦੀ ਆ, ਨੋਵਾ ਛੱਡੋ ਯਾਰ, Ertiga ਲੈ ਜਾਓ। ਠੀਕ ਹੈ, ਟੈਕਸੀ ਤੇ ਲਾਉਣੀ ਆ ਗੱਡੀ ਆ ਮੇਰਾ ਵੀਰ ਲੈ ਜਾਓ, ਸਟੈਂਡ ਤੇ ਲਾਉਣੀ ਆ ਚੱਕ ਲਓ ਮੇਰਾ ਵੀਰਾ।
ਹਾਂਜੀ,
ਡਿਟੇਲ ਜੀ, ਚੌਦਾਂ ਮਾਡਲ ਹੈ।
ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰੇ।
ਹੂੰ
ਸੀਟ ਸੂਟ ਕਵਰ ਆ, ਟਾਇਰ ਟੂਰ ਬਿਲਕੁਲ ਨਵੇਂ ਨੇ।
ਬਈ ਯਾਰ ਘੈਂਟ ਪਈ ਆ ਕਾਰ, ਸਕਰੀਨ ਵਗੈਰਾ ਲੱਗੀ ਹੋਈ ਆ, ਸੀਟ ਕਵਰ ਨਵੇਂ ਨੇ, ਇੰਟੀਰੀਅਰ ਬਹੁਤ ਸਾਫ ਆ ਬਈ ਯਾਰ, ਗੱਡੀਆਂ ਸਾਰੀਆਂ ਘੈਂਟ ਨੇ ਤੇਰੀਆਂ।
ਹਾਂਜੀ ਹਾਂਜੀ ਮਕੈਨੀਕਲ ਵੀ ਬਹੁਤ ਵਧੀਆ ਹੈ। ਹਾਂਜੀ ਹਾਂਜੀ।
ਕੀ ਗੱਲ ਬਾਤ ਹੋਈ ਹੋਈ ਹੋਰ?
ਇਹ ਵੀਰੇ ਪਤਾ ਹੈ, ਦੇਖੋ ਵੀ ਖਾਲਸਾ ਕਾਰ ਬਾਜ਼ਾਰ ਤੋਹਫਾ ਹੀ ਦੇਗਾ ਅੱਜ।
ਠੀਕ ਹੈ।
ਤਿੰਨ ਲੱਖ ਪੰਦਰਾਂ ਹਜ਼ਾਰ ਦੀ ਐਨਓਸੀ ਦੇ ਨਾਲ ਕਾਰ ਦਵਾਂਗੇ।
ਤਿੰਨ ਲੱਖ ਪੰਦਰਾਂ ਹਜ਼ਾਰ ਦੀ?
ਹਾਂਜੀ ਹਾਂਜੀ ਵੀਰੇ।
ਯਾਰ ਝੂਠ ਨਾ ਮਾਰਿਓ ਬਈ।
ਨਾ ਨਾ ਵੀਰੇ, ਰਿਐਲਿਟੀ ਹੈ।
ਜੇ ਕੋਈ ਬੰਦਾ ਪੈਸੇ ਲੈ ਕੇ ਆਇਆ, ਦੇਣੀ ਪਊ ਗੱਡੀ ਇਹ।
ਹਾਂ, ਦੇ ਕੇ ਤੋਰਾਂਗੇ ਬਈ ਜ਼ਰੂਰ।
ਬਈ ਆ ਸਕਰੀਨਸ਼ਾਟ ਕਰ ਲਿਓ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਦੀ ਬਈ ਇਹ Ertiga ਗੱਡੀ ਮਿਲ ਜੂ ਬਈ, ਕਿਤੋਂ ਨਹੀਂ ਮਿਲਣੀ ਹੈਗੀ।
ਮੌਕੇ ਤੇ ਮਾਨਤਾਨ ਵੀ ਕਰਾਂਗੇ ਬਈ।
ਮਾਨਤਾਨ ਮਿਲ ਜੂ। ਲੈ ਮਿੱਤਰੋ, ਵੀਡੀਓ ਸ਼ੇਅਰ ਕਰਕੇ ਆ ਜਾਓ, ਮਾਨਤਾਨ ਤੁਹਾਡਾ ਪੂਰਾ ਹੋ ਜੂ।
ਹਾਂਜੀ ਹਾਂ।
ਬਾਈ ਜੀ, ਇੱਕ ਵਾਰ ਦੁਬਾਰੇ ਲੋਕੇਸ਼ਨ ਦੱਸ ਦਿਓ ਆਪਣੀ, ਕਿੱਥੇ ਖੜੇ ਆਪਾਂ?
ਲੋਕੇਸ਼ਨ ਵੀਰੇ ਆਪਣਾ ਡਿਸਟ੍ਰਿਕਟ ਸੰਗਰੂਰ, ਮੂਨਕ ਸ਼ਹਿਰ, ਟੋਹਾਣਾ ਰੋਡ ਤੇ ਆਪਣਾ ਦਫ਼ਤਰ ਹੈ ਵੀਰੇ, ਖਾਲਸਾ ਕਾਰ ਬਾਜ਼ਾਰ, ਨਵੇਂ ਬੱਸ ਸਟੈਂਡ ਬੱਸ ਅੱਡੇ ਤੇ।
ਠੀਕ ਹੈ। ਠੀਕ ਹੈ। ਬਾਕੀ ਵੀਰੇ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ। ਗੱਡੀਆਂ ਘੈਂਟ ਨੇ ਬਾਈ, ਵਿਜ਼ਿਟ ਕਰੋ ਇੱਕ ਵਾਰੀ। ਬਾਕੀ ਜ਼ਿਆਦਾਤਰ ਮੈਨੂੰ ਲੱਗਦਾ ਖੜਨੀਆਂ ਨਹੀਂ ਹੈਗੀਆਂ ਗੱਡੀਆਂ ਨਾ ਵੀਰੇ, ਘੈਂਟ ਕਾਰਾਂ ਨੇ ਬਾਈ, ਸੋਹਣੀਆਂ ਨੇਗੀਆਂ।
ਮੈਂ ਕਹਿੰਦਾ ਵੀ ਪੜਕ ਪੜਕ ਜਾਣਗੀਆਂ।
ਬਾਕੀ ਗੱਲਬਾਤ ਵੀਰੇ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।